ਲਓ ਜੀ, ਸਾਰੀ ਦੀ ਸਾਰੀ ਸਰਵਿਸ ਕੰਪਲੀਟ ਹੋ ਗਈ। ਬਾਈ ਨੇ ਆਪਣਾ ਨੋਟ ਫੋਟ ਵੀ ਬਣਾ ਲਿਆ। ਤੇ ਬਾਈ ਇੱਕ ਵਾਰ ਹੁਣ ਗੱਡੀ ਦੀ ਟਰਾਈ ਲੈ ਕੇ ਆਇਆ, ਉਹਦੇ ਬਾਰੇ ਪੁੱਛਦੇ ਆ ਪਹਿਲਾਂ ਵੀ ਕਿੱਦਾਂ ਲੱਗੀ ਬਾਈ ਗੱਡੀ। ਫਿਰ ਹੁਣ ਤੁਹਾਨੂੰ ਤੁਸੀਂ ਮੈਨੂੰ ਸਹੀ ਸਹੀ ਦੱਸਿਓ, ਜੇ ਕੋਈ ਕਮੀ ਹੈ ਨਾ ਕੋਈ ਵਿੱਚ ਜ਼ਰੂਰ ਦੱਸ ਦਿਓ, ਮੈਂ ਕਿਤੇ ਆਉਂਦੇ ਜਾਂਦੇ ਫਿਰ ਕਰਵਾ ਕੇ ਜਾਊਂਗਾ।
ਨਹੀਂ ਨਹੀਂ, ਗੱਡੀ ਐਨ ਫਿੱਟ ਹੈ ਜੀ, ਮੈਂ ਚਲਾ ਕੇ ਦੇਖਿਆ, ਟੈਸਟ ਡਰਾਈਵ ਲੱਤੀ ਹੈ ਇਹਦੀ, ਕੋਈ ਵੀ ਪ੍ਰੋਬਲਮ ਨਹੀਂ ਹੈਗੀ, ਐਨ ਮਤਲਬ ਸਮੂਥ ਚੱਲਦੀ ਆ।
ਅੱਛਾ, ਹਾਂ ਹਾਂ ਠੀਕ ਆ। ਬਾਕੀ ਦੀ ਅਲਾਈਨਮੈਂਟ ਦੀਆਂ ਹੁਣ ਦੇਖ ਲਿਆ।
ਆਹ ਵੀ ਹੁਣ ਤੁਸੀਂ ਦੇਖੋ, ਆਹ ਪਵਾਇਆ ਹੈ ਨਾ ਵਧੀਆ ਤੇਲ, ਮਹਿੰਗਾ ਜੀ ਇਹ।
ਹੂੰ ਹੂੰ
ਕਈ ਬੰਦੇ ਤਾਂ ਫਿਰ ਕਹਿੰਦੇ ਵੀ ਸਸਤਾ ਹੀ ਪਾ ਦਿਓ, ਕੋਈ ਉਹ ਪਾਉਂਦਾ, ਕੋਈ ਉਹ ਪਾਉਂਦਾ ਹੈ ਤੇਲ ਜੀ, ਅਗਲਾ ਕਹਿੰਦਾ ਪੰਦਰਾਂ ਚਾਲੀ ਗ੍ਰੇਡੇ ਪਾ ਦਿਓ ਬਸ, ਠੀਕ ਆ ਵੀ ਪੰਜ ਹਜ਼ਾਰ।
ਉਹ ਵੀ ਗੱਲ ਹੈਗੀ ਆ। ਅੱਛਾ, ਇਹ ਵੀ ਗ੍ਰੇਡਾਂ ਵਿੱਚ ਆਉਂਦਾ ਹਨਾ?
ਹਾਂ, ਇਹ ਵੀ ਗ੍ਰੇਡ ਹੁੰਦੇ ਆ ਜੀ ਇਹ ਤੇਲਾਂ ਦੇ ਵੀ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ।
ਹਾਂਜੀ ਹਾਂਜੀ, ਜਿਵੇਂ ਕੁਆਲਿਟੀ ਹੋ ਜਾਂਦਾ ਫਿਰ ਗ੍ਰੇਡ ਦਾ, ਫਿਰ ਆਪਾਂ ਐਂ ਦੇਖ ਲੈਂਦੇ ਆ ਨਾ, ਜਿਵੇਂ ਸ਼ੈੱਲ ਹੋ ਗਿਆ, ਕੈਸਟਰੋਲ ਹੋ ਗਿਆ, ਵੀ ਨੌ ਚੜਿਆ ਹੁੰਦਾ।
ਲੋ ਜੀ, ਰਸਤੇ ਦੇ ਵਿੱਚ ਆਪਾਂ ਨੇ ਪ੍ਰੋਜੈਕਟ ਦੇਖਿਆ ਇੱਕ, ਜਿਹੜਾ ਬਿਜਲੀ ਬਚਾਊ ਯੰਤਰ ਵੀ ਹੈਗਾ ਏ ਤੇ ਬਿਜਲੀ ਬਣਾਊ ਯੰਤਰ ਇਹ ਆ। ਦੂਸਰੀ ਬਿਜਲੀ ਬਚਾਉਂਦਾ ਜਿਹੜੀ ਆਪਣੀ ਗੌਰਮੈਂਟ ਤਿਆਰ ਕਰਦੀ ਜਾਂ ਆਪਣੇ ਉਹਨਾਂ 'ਚ ਤਿਆਰ ਹੁੰਦੀ ਹੈ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾ ਦੇ ਵਿੱਚ ਰਹੋ ਜੀ। ਤਕਰੀਬਨ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਛੇ ਸੱਤ ਮਹੀਨੇ ਹੋ ਗਏ ਗੱਡੀ ਲੱਤੇ ਨੂੰ ਆਪਣੀ ਨੂੰ, ਚੱਲੀ ਵੀ ਕਾਫੀ ਆ ਤੇ ਸਰਵਿਸ ਨਹੀਂ ਸੀ ਕਰਵਾਈ ਅੱਜ ਤੱਕ, ਤੇ ਮਿਸਤਰੀ ਦੇ ਕੋਲ ਕਦੇ ਹੱਥ ਪੱਲਾ ਮਰਵਾਇਆ ਹੀ ਨਹੀਂ ਤੈਨੂੰ। ਕਹਿਣ ਦਾ ਭਾਵ ਅੱਜ ਫਿਰ ਮੋਰਿੰਡੇ ਸ਼ਹਿਰ ਦੇ ਵਿੱਚ ਹੈਗਾ ਜੀ ਆਪਣਾ, ਜਿਹੜਾ ਮੋਰਿੰਡੇ ਤੋਂ ਪੁਰਾਣਾ ਇੱਕ ਬਾਈਪਾਸ ਜਾਂਦਾ ਹੁੰਦਾ ਸੀਗਾ ਜੀ ਲੁਧਿਆਣੇ ਨੂੰ, ਉਹਦੇ ਤੇ ਪਾਲ ਮੋਟਰ ਪਾਲ ਮੋਟਰ ਵਾਲੇ ਆ, ਤੇ ਉਹਨਾਂ ਕੋਲ ਗੱਡੀ ਲੈ ਕੇ ਪਹੁੰਚੇ ਆ ਜੀ। ਤੇ ਹੁਣ ਸਰਵਿਸ ਕਰਵਾਉਣੀ ਆ ਆਪਾਂ ਨੇ ਗੱਡੀ ਦੀ ਅੱਜ। ਟੀਪ ਟੱਲਾ ਜਿਹਾ ਸਾਰਾ ਕਰਵਾਉਣ ਦੀ ਕੋਸ਼ਿਸ਼ ਕਰਾਂਗੇ, ਜਿਹੜਾ ਕੁਝ ਹੋਣੇ ਵਾਲਾ ਹੋਇਆ ਤੇ ਉਹ ਕਰਵਾਵਾਂਗੇ ਸਾਰਾ ਕੁਝ, ਤੇਲ ਪਾਣੀ ਫਿਲਟਰ ਫੁਲਟਰ ਲਮਕ ਲਮ, ਕਿਉਂਕਿ ਮੈਨੂੰ ਪਤਾ ਨਹੀਂ ਫਸਟ ਟਾਈਮ ਕਰਵਾਉਣੀ ਹੈ। ਤੇ ਭਾਜੀ ਨੂੰ ਕਹਿ ਦੇਣਾ ਵੀ ਫੁੱਲ ਕਰ ਦਿਓ ਐਨ ਓਕੇ ਦਾ ਰਿਪੋਰਟ ਜਿੰਨਾ ਵੀ ਕੰਮ ਹੋਊਗਾ। ਤੇ ਗੱਡੀ ਆਪਣੀ ਆ ਕੇ ਖੜ੍ਹ ਗਈ ਹੈ, ਲੱਗ ਗਈ ਹੈ। ਪੰਦਰਾਂ ਵੀਹ ਮਿੰਟ ਹੋ ਚੱਲੇ ਮਤਲਬ ਸਾਨੂੰ ਆਇਆ ਨੂੰ, ਤੇ ਪਹਿਲਾਂ ਭਾਜੀ ਕੰਮ ਕਰ ਰਹੇ ਸੀਗੇ ਤੇ ਹੁਣ ਆਪਣੀ ਗੱਡੀ ਦਾ ਨੰਬਰ ਲੱਗ ਗਿਆ। ਤੇ ਹੁਣ ਆਪਣੀ ਗੱਡੀ ਜਿਹੜੀ ਇੱਥੇ ਲੱਗੀ ਹੋਈ ਹੈ ਤੇ ਲਾ ਲਈ ਬਾਈ ਨੇ ਲਾਈਨ ਦੇ ਉੱਪਰ। ਲਓ ਜੀ, ਸਪੇਅਰ ਪਾਰਟ ਵਾਲੀ ਨੇੜੇ ਤੇੜੀ ਦੁਕਾਨ ਆ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਪੇਅਰ ਪਾਰਟ ਵਾਲੀ ਨੇੜੇ ਤੇੜੀ ਦੁਕਾਨ ਆ?
ਹਾਂਜੀ, ਹੈਗੀ ਨਾਲੇ ਹੈ ਜੀ।
ਅੱਛਾ ਫਿਰ ਠੀਕ ਆ। ਮਹਾ ਮੈਨੂੰ ਤੁਹਾਡਾ ਰੈਫਰੈਂਸ ਦਿੱਤਾ ਸੀ ਰਾਣਾ ਸਿੰਘ ਜੀ ਨੇ, ਰਾਣਾ ਐਨ ਪੀ ਰਾਣਾ ਜੀ ਨੇ, ਚੇਅਰਮੈਨ ਸਾਹਿਬ ਨੇ।
ਠੀਕ ਹੈ, ਠੀਕ ਹੈ ਜੀ। ਹਾਂਜੀ,
ਉਹ ਕਹਿੰਦੇ ਬਹੁਤ ਵਧੀਆ ਕੰਮ ਕਰਦੇ ਆ, ਕਹਿੰਦੇ ਵੀ ਉਹਨਾਂ ਕੋਲ ਤੋਂ ਹੀ ਕਰਵਾਇਓ। ਟਾਇਰ ਟੱਪਾ ਆਪਾਂ ਤੁਹਾਨੂੰ ਪਤਾ ਹੀ ਹੈ ਪਿੱਛੇ ਪਵਾਤੇ ਸੀਗੇ ਚਾਰ ਦੇ ਚਾਰੇ ਟਾਇਰ। ਹੁਣ ਦੇਖਦੇ ਹਾਂ ਬਾਈ ਕਿਆ ਕੁਛ ਕਰਦੇ ਆ।
ਏਦਾਂ ਦੇ ਬੰਦੇ ਦੀ ਲੋੜ ਹੈ ਹੈ ਵਰਗਾ ਵੀ।
ਹੂੰ ਸਸਪੈਂਸ਼ਨ ਵਗੈਰਾ ਵੀ ਭਾਜੀ ਦੇਖ ਲੂੰਗਾ ਥੱਲੇ ਤੇ ਮਾੜੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ,
ਹਾਂ, ਸਾਰਾ ਕੁਝ ਚੈੱਕ ਕਰ ਦਿਓ ਵੀਰ ਬਣ ਕੇ, ਹੈ ਨਾ, ਜੋ ਕੋਈ ਤੁਹਾਨੂੰ ਲੱਗਦਾ ਏ।
ਕੋਈ ਨਹੀਂ।
ਮਿਸਤਰੀ ਜੀ, ਇਹ ਕਿ ਕਿੰਨੇ ਕੁ ਕਿਲੋਮੀਟਰ ਬਾਅਦ ਚੱਲ ਕੇ ਫਿਰ ਕਰਾਉਣੀ ਚਾਹੀਦੀ ਸਰਵਿਸ ਇਹਦੀ?
ਹਾਂਜੀ।
ਇਹ ਅਲੱਗ-ਅਲੱਗ ਗੱਡੀਆਂ ਦੇ ਅਲੱਗ-ਅਲੱਗ ਹੁੰਦਾ ਕਿ ਤੇਲ ਦਾ ਹੀ ਹਿਸਾਬ ਕਿਤਾਬ?
ਨਹੀਂ, ਤੇਲ ਦਾ ਹੀ ਸਿਸਟਮ ਹੁੰਦਾ ਜੀ ਇਹ।
ਅੱਛਾ ਜੀ,
ਤੇਲ ਦੀ ਗ੍ਰੇਡ ਦਾ ਫਰਕ ਪੈ ਜਾਂਦਾ ਜੀ, ਕਿਹੜਾ ਗ੍ਰੇਡ ਪਾਇਆ ਆਪਾਂ ਜੀ। ਉਂਝ ਮਤਲਬ ਇਹ ਦਸ ਹਜ਼ਾਰ ਕਿਲੋਮੀਟਰ ਦਾ ਨਾਰਮਲ ਚੱਲ ਜਾਂਦਾ ਤੇਲ।
ਅੱਛਾ ਜੀ। ਅੱਛਾ, ਦਸ ਹਜ਼ਾਰ ਨੋਰਮਲ ਚੱਲ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਹਾਂ, ਇਹ ਤੇਲ 'ਚ ਹੈਗੀ ਮਾੜੀ ਮੋਟੀ ਜਾਨ ਕੇ ਜਮੀ ਸੜਿਆ ਹੋਇਆ ਹੀ ਹੈ।
ਹੈ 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 ਜੀ, ਨਹੀਂ ਨਹੀਂ ਜੀ।
ਹਾਂ, ਨਹੀਂ ਟਾਈਮ ਕਰੇ ਆ ਗਿਆ ਸਰਵਿਸ ਕਰਾਉਣਾ ਫੇਰ ਠੀਕ ਹੈ।
ਹਾਂ, ਨਾ ਨਾ, ਐਨ ਐਨ ਸਹੀ ਗੱਲ ਹੈ ਜੀ, ਹਾਂ ਠੀਕ ਹੈ।
ਫਿਰ ਮੈਨੂੰ ਮੈਂ ਤਾਂ ਡਰਿਆ ਹੋਇਆ ਬਹੁਤ ਆ, ਮੈਂ ਤਾਂ ਮੈਂ ਸੋਚੀ ਜਾਂਦਾ ਮਾਂ ਵੀ ਲੈ ਵੀ ਜ਼ਿਆਦਾ ਚੱਲ ਗਈ ਕਿਤੇ ਉਹੀ ਕੰਮ ਨਾ ਹੋ ਜੇ।
ਹੂੰ ਹੂੰ, ਇੱਕ ਤਾਂ ਹੈ ਨਾ ਵੀ ਤੇਲ ਦੀ ਕੁਆਂਟੀਟੀ ਜ਼ਿਆਦਾ ਜ਼ਿਆਦਾ ਪੈਂਦੀ ਹੈ ਜੀ, ਸਾਢੇ ਛੇ ਲੀਟਰ ਤੇਲ ਪੈਂਦਾ ਇਹਦੇ ਵਿੱਚ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਜਿਹੜੀਆਂ ਆਪਣੀਆਂ ਦੂਜੀਆਂ ਛੋਟੀਆਂ ਗੱਡੀਆਂ ਆਉਂਦੀਆਂ, ਉਹਨਾਂ ਦਾ ਤਿੰਨ ਕੁ ਲੀਟਰ ਤੇਲ ਪੈਂਦਾ ਜੀ, ਉਹਦਾ ਫਿਰ ਤੇਲ ਛੇਤੀ ਉਹ ਹੋ ਜਾਂਦਾ ਫਿਰ, ਆਹ ਫਰਕ ਪੈਂਦਾ ਇਹ ਚੀਜ਼ ਦਾ ਬੜਾ ਜੀ।
ਹਾਂਜੀ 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 ਹਾਂਜੀ, ਇਹ ਵੀ ਗੱਲ ਠੀਕ ਆ ਤੁਹਾਡੀ। ਹੂੰ, ਇਹ ਵੀ ਗੱਲ ਤੁਹਾਡੀ ਸੋਲਾਂ ਆਨੇ।
ਆਹ ਡੀਜ਼ਲ ਫਿਲਟਰ ਹੁੰਦਾ ਜੀ ਇਹਦਾ।
ਅੱਛਾ, ਇਹ ਡੀਜ਼ਲ ਫਿਲਟਰ ਆ।
ਹਾਂਜੀ ਹਾਂ,
ਠੀਕ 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 ਠੀਕ। ਹੂੰ, ਅੱਛਾ, ਇਹਦੇ ਇਨਸਾਈਡ ਹੈ ਨਾ।
ਇਹਦੇ ਅੰਦਰਲੇ ਪਾਸੇ ਆ।
ਠੀਕ ਆ। ਆਹ ਜਿਹੜਾ ਤੂੰ ਖੋਲਿਆ ਤਾਂ ਇਹ ਦੂਆ ਆਇਲ ਵਾਲਾ, ਇਹ ਦੂਸਰਾ ਨਾ ਇੰਜਨ ਆਇਲ ਵਾਲਾ।
ਇਹ ਆਇਲ ਫਿਲਟਰ ਹੋ ਗਿਆ ਜੀ, ਇਹ ਇੰਜਨ ਆਇਲ ਵਾਲਾ ਹੋ ਗਿਆ ਜੀ।
ਠੀਕ ਠੀਕ।
ਆਹ ਏਅਰ ਫਿਲਟਰ ਹੈ ਜੀ।
ਇਹਨੂੰ ਕਹਿੰਦੇ ਏਅਰ ਫਿਲਟਰ। ਮੈਨੂੰ ਤਾਂ ਆਪ ਨੂੰ ਨਹੀਂ ਨਾ ਪਤਾ, ਅੱਜ ਪਹਿਲੀ ਵਾਰ ਪਤਾ ਲੱਗਣਾ।
ਆਹ ਏਅਰ ਫਿਲਟਰ ਹੈ ਜੀ।
ਇਹ ਵੀ ਨਵਾਂ ਹੀ ਪੈਣਾ, ਕਿਵੇਂ ਹੋਣਾ ਇਹ?
ਇਹ ਦੇਖ ਰਹੇ ਜੀ, ਹਾਂ ਜੀ, ਚੈੱਕ ਕਰ।
ਚੱਲ ਚੈੱਕ ਕਰ ਲਿਓ, ਜਿੱਕਣਾ ਲੱਗਦਾ ਹੈ ਤੁਹਾਨੂੰ ਉੱਦਾਂ ਕਰ ਲਿਓ।
ਹਾਂ ਹਾਂ ਹਾਂ
ਠੀਕ ਆ, ਠੀਕ ਆ, ਠੀਕ ਆ।
ਹਾਂ, ਤਾਂ ਤਾਂ ਵੀ ਕਰੀ ਗਈ ਆਪਣਾ।
ਅੱਛਾ ਜੀ, ਚਲ ਠੀਕ ਆ।
ਹਾਂਜੀ ਹਾਂ, ਆਹ ਦੇਖੋ ਉੱਪਰ ਨਾ ਇਹ, ਆਹ ਦੇਖੋ ਕਾਲਾ ਹੋ ਗਿਆ, ਪਰ ਭਲਾ ਕੱਪੜਾ ਹੀ ਹੁੰਦਾ ਇੱਕ ਕਿਸਮ ਦਾ ਜੀ, ਪੇਪਰ ਹੁੰਦਾ ਜੀ ਇਹ।
ਚੋਕ ਨਾਲ ਦਾ ਹੀ ਹੋਇਆ ਕੰਮ ਹੈ। ਹੂੰ, ਸਮਝ ਗਿਆ, ਸਮਝ ਗਿਆ, ਸਮਝ ਗਿਆ, ਸਮਝ ਗਿਆ।
ਇਹ ਵੀ ਆਪਾਂ ਨੂੰ ਚੇਂਜ ਕਰਨਾ ਪੈਣਾ।
ਕਰ ਦਿਓ, ਕਰ ਦਿਓ ਚੇਂਜ, ਕੋਈ ਦਿੱਕਤ ਹੀ ਨਹੀਂ ਬਾਬੇ।
ਆਇਲ ਫਿਲਟਰ ਲਿਆ ਹੋਇਆ ਠੀਕ ਹੈ, ਪਿੱਛੇ ਉਹਦੇ ਫਿਲਟਰ ਜਿਹਾ ਮਾਰ ਡੀਜ਼ਲ ਫਿਲਟਰ
ਡੀਜ਼ਲ ਫਿਲਟਰ ਕਿਹੜਾ ਪਾਉਣਾ? ਪਹਿਲਾਂ ਕਿਹੜਾ ਪਿਆ ਜੀ?
ਪਹਿਲਾਂ ਨਿਕਲਿਆ, ਉਹ ਦੇਖੀ ਕਿਉਂ ਲੱਗਣਾ। ਵਧੀਆ ਪਾ ਲੈਂਦੇ ਆ, ਵਧੀਆ ਪਾਵਾਂਗੇ ਫਿਲਟਰ ਇਹਨਾਂ ਦੇ।
ਵਧੀਆ ਪਤਾ ਭਾਜੀ। ਹੂੰ, ਕੰਜੂਸੀ ਕਰਕੇ ਫਰਕ ਕੁਝ ਵੀ ਨਹੀਂ ਪੈਂਦਾ ਹੈਗਾ।
ਹਾਂਜੀ ਹਾਂਜੀ, ਨਾਲੇ ਨਾ ਸਾਰਾ ਸਿਸਟਮ ਮਤਲਬ ਡੀਜ਼ਲ ਫਿਲਟਰ ਪਰ ਹੁੰਦਾ ਫਿਰ ਜੀ।
ਇਹ ਇਹਨਾਂ ਬਾਰੇ ਤਾਂ ਖੜੀ ਆ ਗੱਲ ਸਾਰੀ। ਹਾਂ
ਹਾਂ, ਕਿਉਂਕਿ ਫਿਰ ਉਹ ਇੰਜੈਕਟਰਾਂ ਨੂੰ ਜਾਣਾ ਸਭ ਕੁਝ ਐਂ ਤਾਂ ਇਹ ਦੇਖੋ ਦੋ ਤਿੰਨ ਸੌ ਤੋਂ ਸਟਾਰਟ ਹੋ ਜਾਂਦਾ ਡੀਜ਼ਲ ਫਿਲਟਰ।
ਹਾਂ ਹਾਂ, ਬਿਲਕੁਲ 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 ਬਿਲਕੁਲ।
ਲਓ ਜੀ, ਲਿਆਓ। ਇਹਨੂੰ ਅੰਦਰਲੀ ਸਾਈਡ ਤੋਂ ਹੀ ਮਾਰਨੀ ਚਾਹੀਦੀ ਜੀ।
ਅੱਛਾ, ਕਿਹੜੀ ਕੰਪਨੀ ਵਾਲਾ ਜੀ ਫਿਰ ਪਾਉਣਾ ਆਪਾਂ ਨੇ ਇਹ?
ਇਹ ਹੈਗਾ ਜੀ ਮਤਲਬ ਵਧੀਆ ਕੁਆਂਟੀਟੀ ਕੰਪਨੀ ਹੈ ਵਿਕਸ ਦਾ ਜੀ ਇਹ।
ਠੀਕ ਹੈ, ਠੀਕ ਹੈ, ਠੀਕ ਡੀਜ਼ਲ।
ਹਾਂਜੀ ਹਾਂ, ਇਹ ਟੋਇਟਾ ਦਾ ਵੀ ਆਉਂਦਾ, ਟੋਇਟਾ ਬ੍ਰਾਂਡ ਵੀ ਆਉਂਦਾ ਜੀ।
ਅੱਛਾ ਜੀ,
ਇਹ ਵੀ ਮਤਲਬ ਵਧੀਆ ਕੰਪਨੀ ਹੈ ਜੀ ਇਹ।
ਠੀਕ ਆ, ਜਾਣੀ ਉਹ ਗਰੰਟੀ ਵਾਲੀ ਚੀਜ਼ ਪਾਇਓ, ਮਤਲਬ ਕੋਈ ਆਪਾਂ ਨਾ ਅਮ, ਇੱਧਰ ਉੱਧਰ ਪੈਸਿਆਂ ਦੀ ਕੋਈ ਕੋਈ ਚੱਕਰ ਨਹੀਂ।
ਜਿਹੜੀਆਂ ਹਾਂਜੀ ਹਾਂ ਹਾਂਜੀ ਹਾਂ ਹਾਂਜੀ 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 ਹਾਂਜੀ। ਉਹ ਵੀ ਉਹ ਵੀ ਠੀਕ ਹੈ ਇਹ।
ਠੀਕ ਹੈ।
ਪਾਉਣਾ ਆਪਾਂ ਟੋਇਟਾ ਵਾਲਾ ਪਾ ਲੈਂਦੇ ਹਾਂ, ਇਹ ਵੀ ਕੋਈ ਗੱਲ ਹੈ ਜੀ।
ਨਹੀਂ ਨਹੀਂ, ਕੋਈ ਨਹੀਂ, ਉਹ ਕੋਈ ਚੱਕਰ ਨਹੀਂ।
ਹਾਂਜੀ
ਜੇ ਤੁਹਾਨੂੰ ਜਿਸ ਚੀਜ਼ 'ਤੇ ਵਿਸ਼ਵਾਸ ਹੈ ਭਾਜੀ, ਆਪਾਂ ਤੁਹਾਡੇ ਕੋਲ ਪੱਕੇ ਜੁੜਨੇ ਵਾਲੇ ਬੰਦੇ ਆ ਹੁਣ।
ਹਾਂਜੀ ਹਾਂਜੀ ਹਾਂ ਹਾਂ ਹੁੰਦਾ ਇਹਦਾ।
ਹੂੰ ਵੈਸੇ ਹੋ ਤਾਂ ਗਿਆ ਕਾਫੀ ਸਾਫ਼।
ਨਾ ਨਾ ਬਹੁਤ ਕਰੇ ਜੀ ਆਪਾਂ ਸਾਲ ਜੀ ਇਹ।
ਹੂੰ ਨਹੀਂ ਭਾਜੀ, ਇਹਨੂੰ ਆਪਾਂ ਡੀਜ਼ਲ ਡੂਜ਼ਲ ਕਾ ਧੋ ਦਿੰਦੇ ਫੇਰ ਨਹੀਂ ਤਾਂ ਠੀਕ ਹੈਗਾ ਕੰਮ।
ਉਹ ਲਾਇਆ ਤਾਂ ਮਾਰਾ ਗਾਰਾ ਬਣ ਜੂ ਫੇਰ ਜੀ ਡੀਜ਼ਲ ਨਾਲ ਤਾਂ ਇਹਦੀ।
ਗਾਰਾ।
ਫਿਰ ਇਹ ਫਿਲਟਰ ਪੇਪਰ ਇਹ ਜਿਹੜਾ ਗੜਬੜ ਹੋ ਜੂ ਸਾਰਾ ਜੀ ਇਹ।
ਅੱਛਾ, ਮੈਂ ਕਦੇ ਘਰਾਂ ਖੋਲ ਲੈਣਾ, ਮੈਂ ਤਾਂ ਧੋ ਦੇਣਾ ਤਾਂ ਇਹ।
ਨਹੀਂ ਨਹੀਂ, ਇਹ ਧੋਣ ਵਾਲੇ ਸਿਸਟਮ ਤਾਂ ਹੈ ਨਹੀਂ, ਪੇਪਰ ਹੈ ਜੀ ਇਹ।
ਅੱਛਾ, ਪੇ ਨਹੀਂ, ਜਿੱਕਣਾ ਮੈਨੂੰ ਉੱਕਣਾ ਹੀ ਲੱਗੀ ਜਾਂਦਾ, ਜਿੱਕਣਾ ਅਸੀਂ ਟਰੈਕਟਰ ਦਾ ਬਦਲਦੇ ਹੁੰਦੇ ਨਾ ਡੀਜ਼ਲ ਫਿਲਟਰ ਫੁਲਟਰ, ਜੇ ਧੋ ਧੂ ਕੇ ਦੁਬਾਰੇ ਪਾ ਦਿੰਦੇ ਆ।
ਪਾਏ ਤਾਂ ਗਿੱਲਾ ਹੋ ਗਿਆ, ਖਤਮ ਹੈ ਜੀ ਇਹ। ਉਹ ਮਤਲਬ ਦੂਜੇ ਹੁੰਦੇ ਆ ਡੀਜ਼ਲ ਫਿਲਟਰ, ਏਅਰ ਫਿਲਟਰ ਲੱਗੇ ਹੋਏ ਟਰੈਕਟਰ ਨਹੀਂ ਕੋ ਆਇਲ ਵਾਲੇ ਲੱਗੇ ਹੁੰਦੇ ਫਿਲਟਰ, ਉਹ ਵਾਸ਼ ਹੋ ਜਾਂਦੇ ਆ।
ਹਾਂ ਹਾਂ ਹਾਂ, ਅੱਛਾ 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 ਅੱਛਾ।
ਹਾਂਜੀ, ਇਹ ਤਾਂ ਡਰਾਈ ਫਿਲਟਰ ਹੈ ਇਹ।
ਇਹ ਡਰਾਈ ਆ ਨਾ?
ਇਹ ਡਰਾਈ ਫਿਲਟਰ ਹੈ, ਖੁਸ਼ਕ ਜੀ ਇਹ।
ਹਾਂ, ਖੁਸ਼ਕ ਆ, ਖੁਸ਼ਕ ਆ, ਖੁਸ਼ਕ।
ਹਾਂਜੀ ਹਾਂਜੀ, ਇਹ ਨਹੀਂ।
ਠੀਕ ਹੈ, ਠੀਕ ਹੈ। ਮੈਂ ਤਾਂ ਸੋਚਿਆ ਤਾਂ ਮੈਂ ਕਿਹਾ ਬਾਈ ਕਹੂੰਗਾ ਵੀ ਡੀਜ਼ਲ ਲਿਆ ਪੰਜ ਕੁ ਲੀਟਰ ਕਰ ਦਈਏ ਤੇ ਕਲਿਆਣ। ਹੂੰ ਇਹਦਾ ਹੋਰ ਏਅਰ ਕੰਡੀਸ਼ਨ ਵਾਲਾ ਵੀ ਫਿਲਟਰ ਹੁੰਦਾ ਕੋਈ ਭਾਜੀ?
ਉਹ ਅੰਦਰ ਹੁੰਦਾ ਕੈਬਨ ਵਿੱਚ, ਹਾਂਜੀ, ਡੈਸ਼ਬੋਰਡ ਦੇ ਅੰਦਰ ਜੀ।
ਅੱਛਾ ਅੱਛਾ, ਉਹ ਵੀ ਉਹ ਵੀ ਕਰ ਦਿਓ ਮਾੜਾ ਜਿਹਾ ਸਾਫ਼ ਹੈ ਨਾ।
ਉਹ ਵੀ ਕਰਾਂਗੇ।
ਮੈਨੂੰ ਮੁੰਡਾ ਇੱਕ ਦਿਨ ਕਹਿੰਦਾ ਥਾ, ਕਹਿੰਦਾ ਉਹ ਵੀ।
ਉਹ ਚੇਂਜ ਹੀ ਹੋਊਗਾ ਮੇਰੇ ਖਿਆਲ ਜੀ ਉਹ ਹਾਂਜੀ ਹਾਂ, ਦੇਖ ਲਾਂਗੇ ਉਹ ਨਾ।
ਚਲੋ ਦੇਖ ਲਿਓ, ਕੋਈ ਗੱਲ ਨਹੀਂ, ਚੈੱਕ ਕਰ ਲਓ ਇੱਕ ਵਾਰ, ਚੇਂਜ ਕਰ ਦਾਂਗੇ ਉਹਨੂੰ, ਕੋਈ ਦਿੱਕਤ ਨਹੀਂ।
ਹਾਂਜੀ ਹਾਂਜੀ, ਉਹ ਵੀ ਇਸ ਤਰ੍ਹਾਂ ਪੇਪਰ ਦੇ ਹੁੰਦਾ ਬਸ। ਹਾਂਜੀ ਹਾਂ, ਤੁਹਾਨੂੰ ਦਿਖਾਉਣੇ ਕੱਢ ਕੇ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਆ ਇਹਦੀ ਗੇਅਰ ਕੱਢ ਰਹੇ ਜੀ ਆਪਾਂ।
ਆਹ ਮੈਂ ਪੰਪ ਮਾਰਨਾ ਜਗਣਾ ਟਰੈਕਟਰ ਐਂ ਤਾਂ ਮੈਂ ਟਰੈਕਟਰ ਦੇ ਪੁੱਠੇ ਸਿੱਧੇ ਕੰਮ ਖਾਸੇ ਕਰੇ ਹੋਏ ਆ ਤੇ ਪੰਪ ਮਾਰ ਤਕਰੀਬਨ ਆਹੋ।
ਹਾਂ, ਪੰਪ ਮਾਰ ਕੇ। ਹਾਂ, ਸਿਸਟਮ ਤਾਂ ਜੀ ਉਹੀ ਹੈ ਇਹ, ਇੰਨਾ ਕੁ ਦਿਨ ਮਾੜਾ ਮੋਟਾ ਬਸ ਐਟਮਾਂ ਦਾ ਫਰਕ ਪੈ ਜਾਂਦਾ ਜੀ।
ਨਹੀਂ ਫਿਰ ਉਹ ਜੇ ਮੈਂ ਹੁਣ ਘਰਾਂ ਖੋਲ ਲੈਂਦਾ, ਜੇ ਇਹਨੂੰ ਮੈਂ ਧੋ ਲੈਂਦਾ, ਹੋ ਗਿਆ ਤਾਂ ਕੰਮ ਖਰਾਬ।
ਹਾਂ ਹਾਂ ਹਾਂ, ਨਾ ਨਾ, ਉਹ ਫਿਰ ਗਲਤ ਆ ਜੀ ਕੰਮ।
ਜਾਂ ਬਣ ਜਾਣਾ ਤਾਂ ਗਾਰਾ, ਜਾਂ ਮੈਂ ਦੇਖੀ ਜਾਣਾ ਆਲੇ ਦੁਆਲੇ ਨੂੰ ਫਿਰ।
ਮੈਂ ਤੇਲ ਲੱਗ ਜਾਣਾ
ਆਇਲ ਫਿਲਟਰ ਜੀ,
ਆਇਲ ਫਿਲਟਰ, ਹਾਂਜੀ।
ਠੀਕ ਆ। ਅੱਛਾ, ਆਹ ਪ੍ਰੋਜੈਕਟ ਦਾ ਕੱਸ ਨਾ, ਆਹ ਪ੍ਰੋਜੈਕਟ ਹੈ ਨਾ, ਮੈਂ ਸਮਝ ਗਿਆ ਗੱਲ।
ਹਾਂ, ਇਹਦਾ ਮਤਲਬ ਕੱਟਣ ਨੂੰ ਹੁੰਦਾ ਜੀ, ਇਹ ਬਣਿਆ ਹੋਇਆ
ਇਹ ਨਹੀਂ ਕੱਸ ਪਾਉਣਾ ਸਾਰਾ ਅੰਦਰ ਹੈ ਨਾ।
ਫਿਰ ਉਰੇ ਨਾ ਇੱਕ ਤਾਂ ਇਹ ਜਗ੍ਹਾ ਮਤਲਬ ਬਹੁਤ ਕੰਜਸਟਡ ਜਿਹੀ, ਇੱਕ ਤਾਂ ਹੱਥ ਨਹੀਂ ਪੈਂਦਾ ਮਤਲਬ ਇਹ ਇਹਨੇ ਟਾਈਟ ਹੋਣਾ
ਹੂੰ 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 ਹੂੰ। ਉਹ ਪਈ ਥੱਲੇ ਜੀ।
ਕਸਣਾ ਹਿਸਾਬ ਦੇ ਹੁੰਦਾ ਜੀ ਬਹੁਤ ਆਪਣੇ ਉਹਦੇ ਨਾਲ ਜੀ।
ਮੈਂ ਸਮਝ ਗਿਆ ਤੁਹਾਡੀ ਗੱਲ।
ਇਹ ਕਈ ਵਾਰ ਬੰਦਾ ਮਾਰ ਦੇਵੇ ਜ਼ਿਆਦਾ ਜ਼ੋਰ ਦੀ ਤੇ ਮੇਰੇ ਰਿੰਗ ਪਾੜ ਜਾਂਦਾ ਵਿੱਚ ਵਾਲਾ ਜੀ।
ਹੂੰ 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 ਹੂੰ। ਬਸ ਫਿਰ ਲੀਕ ਹੋਣ ਲੱਗ ਜਾਣਾ ਤੇਲ ਉੱਤੇ ਨੇ।
ਹਾਂ, ਬਸ
ਉਹ ਮੇਰੇ ਵਰਗੇ ਨੇ ਜੇ ਮਾਰਨਾ ਹੈ ਝੂਟਾ, ਚੱਲ ਮੇਰੇ ਭਾਈ, ਐਨੇ ਕੁ ਤਾਂ ਬਚਾਉਣੇ ਨਹੀਂ ਹੈ ਜਿੰਨੇ ਹੋਰ ਬਰਬਾਦ ਕਰ ਲੈਣੇ ਆ।
ਹੂੰ ਹਾਂਜੀ ਹਾਂਜੀ।
ਹੂੰ ਹੂੰ। ਇੰਜਣ ਕਿਹੜੇ ਨਿਗਾਹ ਮਾਰ ਕੇ ਦੇਖਿਓ ਵੀ ਕਿਤੇ ਹੋਇਆ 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 ਹੈ ਕਿ ਕਿ ਨਾਲ ਦਾ ਹੀ ਹੈ?
ਨਹੀਂ, ਇੰਜਨ ਸੀਲਡ ਹੈ ਜੀ ਇਹ, ਪਤਾ ਲੱਗ ਜਾਂਦਾ ਦੇਖੇ ਤੇ ਚੀਜ਼ ਦਾ ਜੀ।
ਸੀਲਡ ਹੈ ਜੀ ਇੰਜਣ? ਠੀਕ ਹੈ ਜੀ, ਮਤਲਬ ਨਾਲ ਦਾ ਹੀ ਹੈ ਕਹਿਣ ਦਾ ਭਾਵ।
ਹਾਂਜੀ ਹਾਂ, ਨਾਲ ਦਾ ਹੀ ਇੰਜਨ ਹੈ ਜੀ। ਇੰਜਨ ਤਾਂ ਜੀ ਬਹੁਤ ਘੱਟ ਚਾਂਸ ਆ, ਉਹ ਵੀ ਆਪਣੀ ਲਾਪਰਵਾਹੀ ਕਰਕੇ ਖੁੱਲਦੇ ਆ ਬਸ ਜੀ, ਨਹੀਂ ਤਾਂ ਇਹ ਇੰਜਨ ਮਤਲਬ ਵਧੀਆ ਇੰਜਨ ਹੈ ਜੀ ਬੜੇ।
ਮੈਂ ਸਮਝ ਗਿਆ ਤੁਹਾਡੀ ਗੱਲ।
ਟਾਈਮ ਤੇ ਸਰਵਿਸ ਹੋਈ ਜਾਵੇ।
ਉਹੀ ਗੱਲ ਆ ਵੀ ਕਹਿੰਦੇ ਹੁੰਦੇ ਮਸ਼ੀਨਰੀ ਮਾੜੀ ਨਹੀਂ, ਮਾਲਕ ਮਾੜਾ ਹੁੰਦਾ।
ਹਾਂ, ਬਸ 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 ਜੀ।
ਜਾਂ ਟੈ ਪੁੱਛਣਾ ਹੀ ਨਹੀਂ ਚੀਜ਼ ਨੂੰ, ਫਿਰ ਉਹਨੇ ਜਵਾਬ ਦੇਣਾ ਹੀ ਹੈ ਕਿਸੇ ਨਾ ਕਿਸੇ ਦਿਨ।
ਹਾਂਜੀ, ਓਕੇ। ਬਸ ਖੋਲ ਲਿਆ ਆਪਾਂ ਨੇ ਇਹਦਾ ਜੀ।
ਅੱਛਾ ਜੀ, ਆਹ ਖੋਲ ਕੇ ਇਹਦੇ ਅੰਦਰਲੇ ਪਾਸੇ ਏਸੀ ਫਿਲਟਰ ਹੈ।
ਹਾਂ, ਇਹਦੇ ਆ ਦੇਖੋ, ਇਹਦੇ ਵਿੱਚ ਉਰੇ ਨਾ ਹਾਂ ਹੁੰਦਾ ਇਹਦਾ ਲੋਇਆ ਉਹ ਇਹਦਾ ਜਮੀ ਡੈੱਡ ਪਿਆ ਲੈ।
ਓਕੇ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਬਾਪ ਰੇ ਬਾਪ, ਲੈ ਜੀ, ਸ਼ਾਬਾਸ਼।
ਦੇਖੋ ਜਮੀ ਚੋ।
ਆਹ ਚੀਜ਼ਾਂ ਬਹੁਤ ਘੈਂਟ ਵਿੱਚ ਤੇ ਨਿਕਲੀਆਂ ਇਹ।
ਹਾਂ, ਦੇਖੋ ਤੁਸੀਂ ਹੁਣ ਮਿੱਟੀ ਘੱਟਾ ਪੱਤੇ ਤੂੜੀ ਸਭ ਖਤਮ ਹੈ ਜੀ ਇਹ।
ਉਹ ਡੱਬੂ ਜਿਹਾ ਵੀ ਖੋਲਣਾ ਉਹ।
ਨਹੀਂ, ਬਸ ਇਹ ਇਹ ਇਹਦੇ ਵਿੱਚ ਨੂੰ ਇਹ ਹਵਾ ਹੋ ਕੇ ਜਾਂਦੀ ਹੈ ਅੰਦਰ ਬਲੋਅਰ ਦੇ ਵਿੱਚ।
ਮੈਂ ਸਮਝ ਗਿਆ ਤੁਹਾਡੀ ਗੱਲ, ਠੀਕ ਹੈ ਠੀਕ ਹੈ।
ਹੁਣ ਇਹ ਦੇਖੋ, ਇਹਦੀ ਕੂਲਿੰਗ ਦਾ ਕਿੰਨਾ ਫਰਕ ਪੈ ਜਾਣਾ ਇਹਦੇ।
ਇਹ ਵੀ ਫਿਰ ਤਾਂ ਸਵਾਲ ਆ ਨਹੀਂ ਗੱਲ ਦਾ। ਬਾਪ ਰੇ ਬਾਪ ਰੇ ਬਾਪ ਰੇ ਬਾਪ ਰੇ ਬਾਪ ਰੇ, ਕਿਆ ਕਿਆ ਕੁਛ ਭਰਿਆ ਵਾ ਇਹ ਚ, ਕਿਹੜੇ ਹਿਸਾਬ ਦਾ ਉੜਦਾ ਕੰਮ, ਬਹੁਤ ਗੰਦ ਭਰਿਆ ਹੋਇਆ ਤਾਂ ਬਾਬੇ। ਕਹਿੰਦੇ ਹੁਣ ਕੂਲਿੰਗ ਦਾ ਦੇਖਿਓ ਫਰਕ ਕਿੰਨਾ ਪਊਗਾ।
ਵੱਧ ਜਾਣੀ ਕੂਲਿੰਗ ਤਾਂ।
ਅੱਛਾ ਹਾਂ, ਇਹ ਕਿੰਨੇ ਲੀਟਰ ਵਾਲੀ ਹੈ ਜੀ ਇਹ?
ਆਹ ਦੇਖੋ, ਇਹ ਸ਼ੈਲ ਦਾ ਤੇਲ ਹੈ। ਇਹ ਸਾਢੇ ਤਿੰਨ ਲੀਟਰ ਦਾ ਪੈਕ ਹੈ ਜੀ ਇਹ।
ਠੀਕ ਹੈ ਠੀਕ ਹੈ ਠੀਕ ਹੈ,
ਇਹਦੇ ਵਿੱਚ ਤਕਰੀਬਨ ਸਾਢੇ ਛੇ ਲੀਟਰ ਪੈ ਜਾਂਦਾ ਜੀ।
ਓਕੇ ਓਕੇ ਓਕੇ
ਠੀਕ ਹੈ, ਇਹ ਸ਼ੈੱਲ ਦਾ ਤੇਲ ਹੈ, ਇਹ ਸ਼ੈੱਲ ਕੰਪਨੀ ਦਾ ਜੀ, ਪੰਜ ਤੀਹ ਗ੍ਰੇਡ ਆ, ਫੁੱਲੀ ਸਿੰਥੈਟਿਕ ਤੇਲ ਹੈ ਜੀ।
ਓਕੇ। ਉਹ ਵਧੀਆ ਵਿੱਚ ਹੈ। ਓਕੇ,
ਹਾਂਜੀ ਹਾਂ, ਮਤਲਬ ਸਭ ਤੋਂ ਟੌਪ ਆ ਤੇਲ ਜੀ ਇਹ।
ਵੈਰੀ ਗੁੱਡ, ਬਸ ਆਹ ਚੀਜ਼ ਚਾਹੀਦੀ ਆਪਾਂ।
ਹਾਂਜੀ ਹਾਂਜੀ, ਇਸ ਤੋਂ ਸਸਤੇ ਵੀ ਆਉਂਦੇ ਆ ਜੀ, ਪਾਉਣ ਨੂੰ ਉਹ ਵੀ ਪੈ ਜਾਂਦੇ ਆ ਜੀ।
ਹੂੰ ਉਹ ਉਹ ਉਹਦਾ ਮਾਲਕ ਆਪਣੀ ਜੇਬ ਦੇਖ ਲੈਂਦਾ ਫਿਰ।
ਇਹ ਹਾਂ, ਇਹ ਮਾਲਕ ਪਰ ਹੈ ਜੀ। ਇਹ ਜਿਵੇਂ ਆਪਣੇ ਹੋ ਗਏ ਬੀ ਐਮ ਡਬਲਿਊ, ਆਡੀ, ਉਹਨਾਂ ਵਿੱਚ ਵੀ ਇਹ ਤੇਲ ਰਿਕਮੈਂਡ ਹੈ ਜੀ।
ਹੂੰ
ਹਾਂਜੀ ਹਾਂ, ਇਹ ਤੇਲ ਮਤਲਬ ਕੰਪਨੀ ਦਾ ਬ੍ਰਾਂਡ ਵੀ ਵਧੀਆ, ਠੀਕ ਹੈ।
ਓਕੇ, ਠੀਕ ਹੈ ਠੀਕ ਹੈ ਠੀਕ ਹੈ ਠੀਕ ਠੀਕ ਹੈ,
ਹਾਂਜੀ, ਤੇ ਚੀਜ਼ ਵੀ ਇਹ ਬਹੁਤ ਵਧੀਆ।
ਬੈਸਟ ਆ ਜਾਣੀ ਕਹਿਣ ਦਾ ਭਾਵ।
ਹਾਂਜੀ ਹਾਂਜੀ, ਉਹ ਆਪਾਂ ਇਹਦਾ ਏਸੀ ਫਿਲਟਰ ਪਾਵਾਂਗੇ ਜੀ ਇਹਦਾ।
ਅੱਛਾ, ਜਿਹੜਾ ਆਹ ਫਿਲਟਰ ਆ ਗਿਆ, ਠੀਕ ਹੈ।
ਆਹ ਦੇਖੋ, ਜਿਹੜਾ ਪਹਿਲਾਂ ਆਪਾਂ ਨੇ ਫਿਲਟਰ ਕੱਢੇ ਆ, ਆਹ ਵੀ ਮਾਨ ਦਾ ਮਤਲਬ ਫਿਲਟਰ ਬਹੁਤ ਵਧੀਆ ਬ੍ਰਾਂਡ ਹੈ ਜੀ।
ਹੂੰ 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 ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਆਹ ਦੇਖੋ, ਆਹ ਹੁੰਦਾ ਹੈ ਨਾ ਫਿਲਟਰ ਜੀ, ਉਹ ਦੇਖੋ ਉਹਦਾ ਹਾਲ ਗਿਆ ਫਿਲਟਰ ਦਾ।
ਹਾਂ, ਉਹਦਾ ਉਹ ਤਾਂ ਦਿਖ ਗਿਆ,
ਹਾਂਜੀ ਹਾਂਜੀ ਹਾਂਜੀ,
ਉਹਦਾ ਦਿਖ ਗਿਆ ਜੀ।
ਇਹ ਵੀ ਪਾਉਣੇ ਆਪਾਂ ਫਿਲਟਰ ਬਾਅਦ ਵਿੱਚ ਜੀ।
ਠੀਕ ਹੈ।
ਪਹਿਲਾਂ ਆਪਾਂ ਪਾਉਣੇ ਇਹਦੇ ਵਿੱਚ, ਕਿਉਂਕਿ ਚੱਲਣਾ ਤਾਂ ਤੇਲ ਨੇ ਹੋ, ਜਿਵੇਂ ਤੁਸੀਂ ਕਹਿੰਦੇ ਪੰਦਰਾਂ ਹਜ਼ਾਰ ਗੱਡੀ ਚਲਾਤੀ ਹੈ ਨਾ ਜੀ ਇਹ।
ਹਾਂ, ਤੇਲ ਨਹੀਂ ਚੱਲਣਾ ਜੀ ਬਹੁਤੀ, ਜਾਣੀ ਅਸੀਂ ਹੀਟ ਨਹੀਂ ਹੋਣ ਦਿੰਦੇ ਗੱਡੀ ਨੂੰ, ਨੋਰਮਲ ਜਿਹਾ ਹੀ ਚੱਲਦਾ ਸਾਡਾ ਕੰਮ, ਲੰਬੇ ਰੂਟ ਵਾਲੀ ਨਹੀਂ ਹੈਗੀ।
ਨਹੀਂ ਨਾ ਨਾ, ਠੀਕ ਹੈ ਠੀਕ ਹੈ। ਤੇਲ ਮਤਲਬ ਵਧੀਆ ਚਾਹੀਦਾ ਜੀ, ਤੇਲ ਨਹੀਂ ਮਾੜਾ ਚਾਹੀਦਾ ਗੱਡੀ ਦੇ ਵਿੱਚ ਜੀ, ਕਿਉਂਕਿ ਚੱਲਣਾ ਇਹਨੇ ਹੋ, ਜੇ ਮਾੜਾ ਮਾੜਾ ਮੋਟਾ ਵੱਧ ਵੀ ਚੱਲ ਜਾਵੇ ਇੰਜਣ, ਕੋਈ ਪ੍ਰੋਬਲਮ ਨਹੀਂ ਹੈਗੀ ਜੀ।
ਇਹ ਵੀ ਗੱਲ ਹੈਗੀ। ਹਾਂ ਹੂੰ ਹੂੰ ਇਹ ਵੀ ਗੱਲ ਆ।
ਠੀਕ ਹੈ ਨਾ ਜੀ। ਬਾਕੀ ਇਹਦਾ ਆਹ ਕੂਲੈਂਟ ਵਗੈਰਾ ਹੁੰਦਾ ਇੱਧਰ ਜੀ, ਇਹ ਵੀ ਇਹਦੇ ਰੈੱਡ ਕਲਰ ਦਾ ਪੈਂਦਾ ਇਹਦੇ ਵਿੱਚ ਜੀ।
ਅੱਛਾ, ਗ੍ਰੀਨ ਨਹੀਂ, ਇਹਦੇ 'ਚ ਰੈੱਡ ਦਾ ਪੈਂਦਾ ਨਾ।
ਇਹ ਜੇ ਇਹਦੇ ਵਿੱਚ ਟੋਇਟਾ, ਜਿਵੇਂ ਅਲੱਗ-ਅਲੱਗ ਕੰਪਨੀਆਂ ਦਾ, ਮਤਲਬ ਇਹਦੇ ਵਿੱਚ ਇਹ ਰੈੱਡ ਆਉਂਦਾ ਜੀ ਟੋਇਟਾ ਦੇ ਵਿੱਚ ਜੀ।
ਅੱਛਾ, ਠੀਕ ਠੀਕ ਹੈ
ਹੁਣ ਮਹਿੰਦਰਾ ਦੇ ਵਿੱਚ ਵੀ ਥੋੜ੍ਹਾ ਇਹ ਇਹੀ ਕਲਰ ਦਾ ਆਉਂਦਾ ਜੀ।
ਠੀਕ ਹੈ ਠੀਕ ਹੈ ਠੀਕ।
ਮਰੂਤੀ ਦੇ ਵਿੱਚ ਕਈ ਗੱਡੀਆਂ ਵਿੱਚ ਉਹਨੇ ਨੀਲੇ ਰੰਗ ਦਾ ਪਾ ਦੇਣਾ ਜੀ। ਇਸ ਤਰ੍ਹਾਂ ਮਤਲਬ ਅਲੱਗ-ਅਲੱਗ ਚੱਲਦਾ ਜੀ।
ਅਲੱਗ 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 ਅਲੱਗ, ਠੀਕ।
ਚੀਜ਼ ਤਾਂ ਹੋ ਜਾਂਦੀ, ਮਤਲਬ ਮਾੜਾ ਜਿਹਾ ਉਹ ਆਪਣਾ ਉਹ ਕਰ ਦਿੰਦੇ ਆ ਜੀ ਉਹ ਬਸ।
ਆਪਣਾ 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 ਸ਼ੋਸ਼ਾ ਜਿਹਾ ਲਾ ਦਿੰਦੇ ਵਿੱਚ,
ਹਾਂਜੀ ਹਾਂ, ਬਸ ਬਸ ਹਾਂਜੀ।
ਆਪਣਾ ਸ਼ੋਸ਼ਾ ਟੰਗ ਦਿੰਦੇ ਕਹਿਣ ਦਾ ਭਾਵ ਵਿੱਚ।
ਕੀ ਨਾ ਕਰਨਾ ਕਰਨਾ ਪਊਗਾ ਨਾ, ਚੇਂਜ ਚੇਂਜ ਕਰਕੇ ਦੇਖੋ ਜੀ। ਪਹਿਲਾਂ ਸਾਰਾ ਪਾ ਜੀ, ਫੜੋ ਆ, ਫੜੋ ਜੀ, ਫੜੋ। ਹਾਂਜੀ।
ਆਹ ਵੀ ਹੁਣ ਤੁਸੀਂ ਦੇਖੋ, ਆਹ ਪਵਾਇਆ ਹੈ ਨਾ ਵਧੀਆ ਤੇਲ, ਮਹਿੰਗਾ ਜੀ ਇਹ।
ਹੂੰ ਹੂੰ
ਕਈ ਬੰਦੇ ਤਾਂ ਫਿਰ ਕਹਿੰਦੇ ਵੀ ਸਸਤਾ ਹੀ ਪਾ ਦਿਓ, ਕੋਈ ਉਹ ਪਾਉਂਦਾ, ਕੋਈ ਉਹ ਪਾਉਂਦਾ ਹੈ ਤੇਲ ਜੀ।
ਉਹ ਵੀ ਗੱਲ ਹੈਗੀ ਆ।
ਅਗਲਾ ਕਹਿੰਦਾ ਪੰਦਰਾਂ ਚਾਲੀ ਗ੍ਰੇਡ ਪਾ ਦਿਓ ਬਸ, ਠੀਕ ਆ ਵੀ ਪੰਜ ਹਜ਼ਾਰ।
ਅੱਛਾ, ਇਹ ਵੀ ਗ੍ਰੇਡਾਂ ਵਿੱਚ ਆਉਂਦਾ ਹਨਾ?
ਹਾਂ, ਇਹ ਵੀ ਗ੍ਰੇਡ ਹੁੰਦੇ ਆ ਜੀ ਇਹ ਤੇਲਾਂ ਦੇ ਜੀ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ।
ਹਾਂਜੀ ਹਾਂਜੀ, ਹੁਣ ਜਦੋਂ ਕੁਆਲਿਟੀ ਹੋ ਜਾਂਦਾ ਫਿਰ ਗ੍ਰੇਡ ਦਾ ਫਿਰ ਆਪਾਂ ਐਂ ਦੇਖ ਲੈਂਦੇ ਆ ਨਾ, ਜਿਵੇਂ ਸ਼ੈੱਲ ਹੋ ਗਿਆ, ਕੈਸਟਰੋਲ ਹੋ ਗਿਆ, ਵੀ ਨੌ ਚੜਿਆ ਹੁੰਦਾ, ਉਹਦਾ ਚੀਜ਼ ਆਪਾਂ ਪਾ ਲੈ ਲੈ ਕੇ ਉਹ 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 ਚੀਜ਼ ਤੱਕ ਤਾਂ ਬੰਦਾ ਪਹੁੰਚਦਾ ਨਹੀਂ ਗ੍ਰੇਡ ਤੱਕ ਤਾਂ, ਬਈ ਇਹ ਕਿਹੜਾ ਗ੍ਰੇਡ ਆ, ਕਿੰਨਾ ਹੈ, ਵੀ ਕੀ ਕੀ ਆ, ਉਹ ਕੁਆਲਿਟੀ ਵੱਲ ਤਾਂ ਜਾਂਦੇ, ਅਗਲਾ ਕਹਿੰਦਾ ਕੈਸਟਰੋਲ ਸ਼ੈੱਲ ਬਸ, ਆਹ ਆਹ ਚੀਜ਼ਾਂ ਚੱਲਦੀਆਂ, ਚਾਹੇ ਵਾਲਾ ਜੋ ਮਰਜ਼ੀ ਦੇ ਦੇਵੇ, ਬਸ ਇਹ ਚੀਜ਼ ਆ ਜੀ।
ਹਾਂ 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 ਹਾਂ, ਕੈਸਟਰੋਲ, ਹਾਂ ਬਸ ਬਸ, ਵਾਕਈ ਸਹੀ ਗੱਲ ਆ।
ਕੂਲੈਂਟ ਦਾ ਲੈਵਲ ਠੀਕ ਆ ਜੀ ਇਹਦਾ, ਠੀਕ ਆ।
ਠੀਕ ਹੈ ਜੀ,
ਹਾਂਜੀ, ਚਲੋ ਠੀਕ ਆ, ਹਾਲੇ ਕੰਡੀਸ਼ਨ ਉਹਦੀ ਚੱਲਣ ਦਿਓ।
ਠੀਕ ਹੈ ਜੀ।
ਓਕੇ, ਹਾਂਜੀ, ਬਸ ਉਹ ਲਓ।
ਇਹਦਾ ਲੈਵਲ ਵੈਸੇ ਆ ਇੱਥੇ ਤੱਕ ਆ ਫੁੱਲ ਸ਼ੋਅ ਕਰਦਾ ਨਾ ਇੱਥੇ ਤੱਕ?
ਹਾਂ ਜੀ, ਹਾਂਜੀ ਹਾਂਜੀ, ਥੋੜ੍ਹਾ ਜਿਹਾ ਆਪਾਂ ਕੋਈ ਨਹੀਂ, ਚਲੋ ਮਾੜਾ ਠੀਕ ਹੈ, ਇਹਦਾ ਕੋਈ ਘੱਟ ਨਹੀਂ ਹੋਣਾ ਚਾਹੀਦਾ।
ਠੀਕ ਹੈ ਜੀ।
ਹਾਂਜੀ, ਨਾ ਨਾ ਪੂਰਾ ਹੀ ਹੋਣਾ ਚਾਹੀਦਾ ਉਰੇ ਤੱਕ, ਸਰਕਲ ਵੀ ਕਰਨਾ।
ਉਹ ਜਿੱਥੇ ਫੁੱਲ ਲਿਖਿਆ ਉਹਦੇ ਥੱਲੇ ਨਹੀਂ ਜਾਣਾ ਜੀ? ਓਕੇ, ਜਾਣੀ ਮਤਲਬ ਇੱਥੇ ਇੱਥੇ ਤੱਕ ਚਾਹੀਦਾ ਮਿਨੀਮਮ।
ਹਾਂ, ਮਿਨੀਮਮ ਮਤਲਬ ਆ ਦੇਖੋ, ਆਹ ਲੱਗਿਆ ਹੋਇਆ ਥੋੜ੍ਹਾ ਜਿਹਾ ਇਹਦਾ ਉਰੇ ਤੱਕ ਹੁੰਦਾ ਜੀ, ਬਾਟਮ ਆ ਗਿਆ ਬੀ ਵਾਲਾ ਜੀ, ਐਵੇਂ ਠੀਕ ਆ ਵੈਸੇ ਲੈਵਲ ਆ।
ਹੂੰ,
ਦੇਖੋ ਨੀਚੇ ਵੀ ਇਹਦਾ ਲੱਗਿਆ ਹੋਇਆ, ਦੇਖੋ ਲੋ ਫੁੱਲ, ਲੋ ਫੁੱਲ ਹੈ, ਬਸ ਉਰੇ ਤੱਕ ਹੀ ਚਾਹੀਦਾ ਲੈਵਲ ਇਹਦਾ।
ਹਾਂਜੀ ਹਾਂਜੀ, ਹਾਂ ਹਾਂ, ਫੁੱਲ। ਠੀਕ ਹੈ ਠੀਕ ਹੈ ਠੀਕ ਹੈ,
ਮਾੜਾ ਮੋਟਾ ਫਿਰ ਇਹ ਸਰਕਲ ਵੀ ਕਰਨਾ ਪਾਣੀ ਦੇ ਵਿੱਚ, ਜੇ ਆਪਾਂ ਪਹਿਲਾਂ ਹੀ ਭਰਤਾ ਉੱਪਰ ਪੂਰਾ ਫਿਰ ਤਾਂ ਇਹ ਓਵਰ ਓਵਰਫਲੋ ਹੋ ਜਾਣਾ, ਬਾਹਰ ਨਿਕਲ ਜਾਣਾ ਇਹਨੇ।
ਬਿਲਕੁਲ ਬਿਲਕੁਲ, ਸਮਝ ਗਿਆ। ਹੂੰ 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 ਹੂੰ, ਸਮਝ ਗਿਆ ਮੈਂ ਤੁਹਾਡੀ ਗੱਲ, ਠੀਕ।
ਠੀਕ ਹੈ ਜੀ। ਆਹ ਸਟੀਅਰਿੰਗ ਵਾਲਾ ਇਹਦਾ, ਆਹ ਸਟੀਅਰਿੰਗ ਇਹ ਵੀ ਲੈ ਆ ਵੀ ਦੇਖੋ, ਇਹਦੇ ਵੀ ਉਰੇ ਐਰੋ ਲੱਗੇ ਉੱਪਰ, ਇਹ ਵੀ ਪੂਰਾ, ਇਹ ਵੀ ਠੀਕ ਹੈ।
ਅੱਛਾ, ਸਟੀਅਰਿੰਗ ਆਇਲ ਹੈ ਨਾ? ਇਹ ਵੀ ਠੀਕ ਹੈ ਜੀ।
ਆਹ ਸਟੀਅਰਿੰਗ ਵਾਲਾ ਹੋ ਗਿਆ, ਕੂਲੈਂਟ ਹੋ ਗਿਆ, ਇੰਜਨ ਲਾਈਨ ਆਪਣਾ ਮਤਲਬ ਇੰਜਨ ਆਇਲ ਇਹ ਹੋ ਗਿਆ ਜੀ, ਇਹ ਆਪਾਂ ਨੇ ਪਾਤਾ।
ਓਕੇ, ਠੀਕ ਹੈ ਜੀ। ਪਾਤਾ ਆਪਾਂ ਨੇ ਹੁਣ, ਹਾਂ ਠੀਕ।
ਆਹ ਇਹਦਾ ਬ੍ਰੇਕ ਆਇਲ ਹੈ ਜੀ ਇੱਧਰ, ਆਹ ਇਹਦਾ ਬ੍ਰੇਕ ਆਇਲ ਹੈ, ਇਹਦੇ ਵਿੱਚੋਂ ਹੀ ਕਲੱਚ ਨੂੰ ਜਾਂਦਾ।
ਅੱਛਾ, ਇਹ ਵੀ ਠੀਕ ਹੈ ਨਾ? ਓਕੇ,
ਇਹ ਰਿਜ਼ਰਵਰ ਇੱਕੋ ਲੱਗਿਆ ਹੁੰਦਾ ਵਿੱਚੇ ਬ੍ਰੇਕ ਨੂੰ, ਵਿੱਚੇ ਮਤਲਬ ਆਪਣਾ ਕਲੱਚ ਨੂੰ।
ਵਿੱਚੇ ਕਲਚ ਨੂੰ, ਠੀਕ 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 ਠੀਕ।
ਹਾਂਜੀ, ਦੋਨਾਂ ਨੂੰ ਇਹ ਇਹ ਪੂਰਾ ਚਾਹੀਦਾ ਆਪਣਾ ਇਹ ਵੀ ਲੈਵਲ ਜੀ।
ਇਹ ਵੀ ਇਹ ਸਹੀ ਹੈ ਵੀ ਹੁਣ ਵੀ?
ਹਾਂ, ਇਹ ਵੀ ਸਹੀ ਹੈ ਲੈਵਲ ਜੀ।
ਚਲੋ ਫਿਰ ਠੀਕ।
ਹਾਂਜੀ ਹਾਂਜੀ, ਆਹ ਦੇਖੋ ਹੁਣ ਆਹ ਸਟਾਰਟ ਕਰਨੀ ਗੱਡੀ, ਥੋੜ੍ਹਾ ਫਿਰ ਇੱਧਰ ਜਾਣਾ, ਪੂਰਾ ਪ੍ਰੋਪਰ ਲੈਵਲ ਹੋ।
ਹੂੰ, ਬਸ ਠੀਕ ਹੈ ਠੀਕ ਹੈ, ਓਕੇ। ਯਾਨੀ ਥੱਲੇ ਟੱਕ ਤੋਂ ਨੀਵੇਂ ਨਹੀਂ ਜਾਣਾ ਚਾਹੀਦਾ ਜਿਹੜਾ ਨਾ?
ਹਾਂ, ਜਿਹੜੇ ਆਹ ਦੋ ਟੱਕ ਹੁੰਦੇ ਆ ਨਾ, ਇਹ ਆਹ ਮਿਨੀਮਮ ਹੋ ਗਿਆ, ਆਹ ਮੈਕਸੀਮਮ ਹੋ ਗਿਆ, ਦੋਨਾਂ ਦੇ ਸੈਂਟਰ ਵਿੱਚ ਰਹੇ ਕੋਈ ਪ੍ਰੋਬਲਮ, ਪਰ ਇਸ ਤੋਂ ਨੀਚੇ ਨਹੀਂ ਜਾਣਾ ਚਾਹੀਦਾ।
ਇਹ ਇਹ ਤੋਂ ਨਹੀਂ, ਹਾਂ ਮੈਕਸੀਮਮ ਹੋ ਗਿਆ, ਸਮਝ ਗਿਆ ਤੁਹਾਡਾ। ਨੀਚੇ ਨਹੀਂ ਜਾਣਾ ਚਾਹੀਦਾ, ਫਿਰ ਕੰਮ ਖਰਾਬ।
ਹਾਂ, ਜਿਹੜਾ ਲੋ ਤੋਂ ਨੀਚੇ ਗਿਆ ਫਿਰ ਫਿਰ ਪ੍ਰੋਬਲਮ ਹੈ। ਦੋਨਾਂ ਦੇ ਸੈਂਟਰ 'ਚ ਕੋਈ ਪ੍ਰੋਬਲਮ ਨਹੀਂ ਹੈਗੀ, ਫਿਰ ਫਿਰ ਕੁਆਂਟੀਟੀ ਘੱਟ ਜਾਂਦੀ ਹੈ ਤੇਲ ਦੀ।
ਠੀਕ ਹੈ ਜੀ, ਠੀਕ, ਓਕੇ।
ਜਿਹੜਾ ਹੁਣ ਆਪਣੇ ਵਿੱਚ ਤੇ ਤੇਲ ਨਿਕਲਿਆ ਸੀਗਾ, ਉਹ ਪੂਰਾ ਹੀ ਸੀਗਾ ਤਕਰੀਬਨ ਕਿ ਘਟਿਆ?
ਹਾਂਜੀ ਹਾਂਜੀ, ਉਹ ਪੂਰਾ ਹੀ ਹੈ ਤਕਰੀਬਨ। ਹਾਂਜੀ ਹਾਂ, ਨਹੀਂ ਕੋਈ ਉਹ ਨਹੀਂ ਹੈਗਾ ਉਹ।
ਤਕਰੀਬਨ, ਫੇਰ ਠੀਕ। ਇਹਦਾ ਮਤਲਬ ਤੇਲ ਚੱਕਦੀ ਨਹੀਂ ਹੈਗੀ ਇਹ।
ਨਹੀਂ ਨਹੀਂ ਨਹੀਂ, ਤੇਲ ਉਹ ਪੂਰਾ ਜੀ, ਉਹ ਪਿਆ, ਉਹ ਭਰਿਆ ਹੋਇਆ।
ਇਹ ਤੇਲ ਤੋਂ ਵੀ ਪਤਾ ਲੱਗ ਜਾਂਦਾ ਵੀ ਚੱਕਦੀ ਨਹੀਂ ਹੈਗੀ, ਇੰਜਣ ਠੀਕ ਹੈ ਇਹਦਾ ਮਤਲਬ।
ਹਾਂਜੀ ਹਾਂਜੀ, ਉਹ ਥੋੜ੍ਹਾ ਬਹੁਤਾ ਫਰਕ ਪੈ ਜਾਂਦਾ ਚੀਜ਼ ਦਾ ਜੀ ਮਤਲਬ।
ਹਾਂ, ਉਹ ਉਹਦਾ ਹੌਲੀ ਹੌਲੀ ਜਦ ਚੀਜ਼ ਨੇ ਚੱਲਣਾ, ਸਾੜਨਾ ਵੀ ਹੈ ਕੋਈ ਚੀਜ਼ ਨੂੰ।
ਹਾਂਜੀ ਹਾਂਜੀ ਹਾਂਜੀ।
ਹੂੰ
ਹਾਂ, ਇਹ
ਇਹ ਲੱਗਣਾ ਹੁਣ ਏਅਰ ਫਿਲਟਰ ਹੈ ਉਹਦਾ ਆਪਣਾ।
ਕੈਬਨ ਫਿਲਟਰ ਬੋਲਦੇ ਇਹਨੂੰ, ਏਸੀ ਫਿਲਟਰ ਜਾਂ ਕੈਬਨ ਫਿਲਟਰ, ਕੈਬਨ ਹੋ ਗਿਆ ਨਾ ਇਹ।
ਇਹਨੂੰ ਕਿਹੜਾ? ਓਕੇ, ਹਾਂ ਵੀ ਕੈਬਨ ਦੇ ਵਿੱਚ ਲੱਗਦਾ। ਠੀਕ ਠੀਕ ਠੀਕ, done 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 done.
ਹਾਂਜੀ ਹਾਂਜੀ। ਆਹ ਇਹਦਾ ਕਵਰ ਹੁੰਦਾ ਉੱਪਰ ਜੀ।
ਹੂੰ
ਲਓ
ਚਲੋ ਜੀ,
ਓਕੇ ਜੀ। ਹਾਂ, ਇਹਦਾ ਗਲੋ ਬਾਕਸ ਹੁੰਦਾ ਇਹਦਾ। ਇਹ ਲਓ ਜੀ, ਓਕੇ, ਇਹ ਫਿਲਟਰ ਪੈ ਗਿਆ ਜੀ।
ਤੇ ਹੁਣ ਇੱਕ ਵਾਰ ਸਸਪੈਂਸ਼ਨ ਵੀ ਦੇਖ ਲਿਓ ਥੱਲੇ। ਇੱਕ ਭਾਜੀ ਆਹ ਲਾਈਟ ਦਾ ਦੇਖ ਲਿਓ ਯਾਰ, ਅੰਦਰ ਪਤਾ ਨੂੰ ਗਿਰੀ ਹੋਈ ਹੈ ਇਹ।
ਓਕੇ।
ਅਹ ਪਿੱਛੇ ਜੇ ਇੱਕ ਵਾਰ ਮੁੰਡਾ ਵੱਜਿਆ ਤਾਂ ਇੱਥੇ ਆ ਕੇ ਉਹ ਅੰਦਰ ਨੂੰ ਗਿਰ ਗਈ। ਲਓ ਜੀ, ਸਾਰੀ ਦੀ ਸਾਰੀ ਸਰਵਿਸ ਕੰਪਲੀਟ ਹੋ ਗਈ। ਬਾਈ ਨੇ ਆਪਣਾ ਨੋਟ ਫੋਟ ਵੀ ਬਣਾ ਲਿਆ। ਤੇ ਬਾਈ ਇੱਕ ਵਾਰ ਹੁਣ ਗੱਡੀ ਦੀ ਟਰਾਈ ਲੈ ਕੇ ਆਇਆ, ਉਹਦੇ ਬਾਰੇ ਪੁੱਛਦੇ ਆ ਪਹਿਲਾਂ ਵੀ ਕਿੱਦਾਂ ਲੱਗੀ ਬਾਈ ਗੱਡੀ ਫਿਰ ਹੁਣ ਤੁਹਾਨੂੰ। ਤੁਸੀਂ ਮੈਨੂੰ ਸਹੀ ਸਹੀ ਦੱਸਿਓ, ਜੇ ਕੋਈ ਕਮੀ ਹੈ ਨਾ ਕੋਈ ਵਿੱਚ ਜ਼ਰੂਰ ਦੱਸ ਦਿਓ, ਮੈਂ ਕਿਤੇ ਆਉਂਦੇ ਜਾਂਦੇ ਫਿਰ ਕਰਵਾ ਕੇ ਜਾਊਂਗਾ।
ਨਹੀਂ ਨਹੀਂ, ਗੱਡੀ ਐਨ ਫਿੱਟ ਹੈ ਜੀ, ਮੈਂ ਚਲਾ ਕੇ ਦੇਖਿਆ, ਟੈਸਟ ਡਰਾਈਵ ਲੱਤੀ ਹੈ ਇਹਦੀ, ਕੋਈ ਵੀ ਪ੍ਰੋਬਲਮ ਨਹੀਂ ਹੈਗੀ, ਐਨ ਮਤਲਬ ਸਮੂਥ ਚੱਲਦੀ ਆ।
ਅੱਛਾ, ਹਾਂ ਹਾਂ ਠੀਕ ਆ। ਬਾਕੀ ਦੀ ਅਲਾਈਨਮੈਂਟ ਜੀ ਮੈਂ ਹੁਣ ਕਰਵਾਉਣੀ ਹੈ।
ਅਲਾਈਨਮੈਂਟ ਵੀ ਕਰਵਾ ਲਓ ਇਹਦੀ ਵੈਸੇ।
ਮੈਂ ਟਾਇਰ ਨਵੇਂ ਪਵਾਏ ਤੇ ਜਦ ਕਰਵਾ ਲਈ ਸੀ, ਉਹਦੇ ਬਾਅਦ ਹਜ਼ਾਰ ਕੁ ਕਿਲੋਮੀਟਰ ਚੱਲ ਗਈ ਜਦ ਤੋਂ ਬਾਅਦ ਵਿੱਚ।
ਹਾਂ, ਵੈਸੇ ਕੋਈ ਵੈਸੇ ਕੋਈ ਪ੍ਰੋਬਲਮ ਹੈ ਨਹੀਂ ਅਲਾਈਨਮੈਂਟ ਵੈਸੇ ਠੀਕ ਹੈ, ਇੱਕ ਵਾਰ ਚੈੱਕ ਕਰਾਉਣੀ ਜ਼ਰੂਰੀ ਆ।
ਠੀਕ ਆ ਗੱਲ, ਹਾਂਜੀ
ਠੀਕ ਹੈ ਨਾ ਜੀ, ਮਤਲਬ ਗੱਡੀ ਬਿਲਕੁਲ ਓਕੇ ਹੈ ਜੀ।
ਠੀਕ ਆ। ਬਾਕੀ ਆਹ ਬੰਪ ਉਹਨਾਂ ਨੂੰ ਬੰਪਰ ਵਾਲੇ ਨੂੰ ਦਿਖਾਉਣਾ ਪੈਣਾ।
ਕੋਈ ਇਹ ਚਾਹੇ ਆਹ ਜਿਹੜਾ ਹੈਗਾ ਇਹ ਡੈਂਟਰ ਕੋਈ ਖੁੱਲੂਗਾ ਇੱਕ ਵਾਰ ਜੀ, ਇਹ ਬੰਪਰ ਖੋਲ ਕੇ ਨਾ ਜਿਹੜੇ ਫੌਗ ਲੈਂਪ ਤੁਹਾਡੇ ਉਖੜ ਕੇ ਵਿੱਚੋਂ ਵੱਜ ਕੇ ਜੀ, ਉਹ ਇਹ ਤੁਹਾਨੂੰ ਇਹ ਕਰਵਾਉਣੇ ਪੈਣੇ ਜੀ ਸੈੱਟ ਜੀ, ਇਹ ਕਰਵਾਉਣਾ ਪਊਗਾ ਜੀ।
ਹੂੰ ਹਾਂ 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 ਹਾਂ, ਇਹ ਕਰਵਾਉਣਾ ਹੀ ਪੈਣਾ ਹਨਾ।
ਇਹ ਵਿੱਚੋਂ ਇਹਦੇ ਲੌਕ ਜਿਹੇ ਹੁੰਦੇ ਜੀ, ਉਹ ਗੜਬੜ ਖੋਲ ਕੇ ਨਾ ਮਤਲਬ ਥੋੜ੍ਹਾ ਇਹ ਟਾਈਮ ਵਾਲਾ ਕੰਮ ਹੈ ਇਹ ਥੋੜ੍ਹਾ ਜਿਹਾ।
ਸਮਝ ਗਿਆ ਮੈਂ ਤੁਹਾਡੀ ਗੱਲ, ਮੈਂ ਸਮਝ ਗਿਆ ਤੁਹਾਡੀ, ਸਮਝ ਗਿਆ ਸਮਝ ਗਿਆ।
ਹਾਂਜੀ ਹਾਂਜੀ, ਬਾਕੀ ਚਲੋ ਠੀਕ ਹੈ ਜੀ।
ਲਓ ਜੀ, ਬਾਈ ਦੀ ਦੁਕਾਨ ਹੈਗੀ ਜੀ ਪਾਲ ਮੋਟਰ। ਮੈਨੂੰ ਬਹੁਤ ਵਧੀਆ ਢੰਗ ਦੇ ਨਾਲ ਵੀਰ ਨੇ ਡੀਲ ਕੀਤਾ। ਪਤਾ ਨਹੀਂ ਸਾਰਿਆਂ ਨੂੰ ਇੱਕ ਡੀਲ ਕਰਦੇ, ਮੈਨੂੰ ਇਹ ਨਹੀਂ ਪਤਾ ਖਮਨੀ ਵੀਡੀਓ ਕਰਕੇ ਵਧੀਆ ਵਧੀਆ ਮਿੱਠਾ ਮਿੱਠਾ ਜਿਹਾ ਬੋਲਦਾ, ਮੈਨੂੰ ਇਹ ਨਹੀਂ ਪਤਾ ਹੁਣ ਮੈਨੂੰ ਹੈ ਕਿੰਨੇ ਕਿ ਸੇਵਾ ਬਣ ਗਈ।
ਸੇਵਾ ਆਪਣੀ ਬਣ ਗਈ ਜੀ ਇਹ। ਚਲੋ ਆਪਣਾ ਹੋ ਗਿਆ, ਆਇਲ ਪੈ ਗਿਆ, oil filter, diesel filter, A C filter, ਤੇ ਥੋੜ੍ਹਾ ਚੁਰੰਜਾ ਸੌ ਵੀਹ ਰੁਪਏ ਬਣ ਗਏ ਟੋਟਲ ਜੀ।
ਹਾਂਜੀ, ਬੱਲੇ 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 ਬੱਲੇ, ਚੁਰੰਜਾ ਸੌ ਵੀਹ ਰੁਪਈਆ ਬਣਾਤਾ
ਹੱਦ ਹੋ ਗਈ, ਹੁਣ ਸਮਾਨ ਤਾਂ ਆਪਾਂ ਸਾਰਾ ਵਧੀਆ ਪਾਇਆ ਜੀ, ਹੁਣ ਤੁਸੀਂ ਕਹਿੰਦੇ ਇਹ ਚੁਰੰਜਾ ਸੌ ਵੀਹ ਬਣ ਗਿਆ ਹੈ ਜੀ।
ਵੀ। ਮਤਲਬ ਤੁਹਾਡੇ ਕਹਿਣਾ ਵੀ ਹੁਣ ਮੈਂ ਚੀਕਾਂ ਮਾਰਦਾ ਹੈ। ਅੱਛਾ, ਕਿਹੜਾ ਕਿਹੜਾ ਸਮਾਨ ਕਿੱਦਾਂ ਕਿੱਦਾਂ ਲਾਤਾ?
ਦੇਖੋ ਆਹ ਤਾਂ ਦੇਖੋ ਜੀ, ਇੰਜਨ ਆਇਲ ਹੋ ਗਿਆ ਜੀ ਆਪਣਾ।
ਇੰਜਨ ਆਇਲ ਬਣ ਗਿਆ ਆਪਣਾ ਛੱਤੀ ਸੌ।
ਹਾਂਜੀ, ਸੌ ਪੰਜਾਹ ਰੁਪਏ ਦਾ, ਸਾਢੇ ਛੇ ਜੀ।
ਕਿਆ ਰੇਟ? ਅੱਛਾ, ਇਹ ਕਿਆ ਰੇਟ ਲੱਗ ਗਿਆ ਜੀ ਇਹ?
ਇਹ ਪੈ ਗਿਆ ਜੀ ਆਪਾਂ ਨੂੰ ਕੋਈ ਲਾ ਲਓ ਹਿਸਾਬ ਕੋਈ ਲਾਰਵਾ ਡਿਵਾਈਡ ਕਰਕੇ
ਛੇ ਛੇ ਸੌ ਛੇ ਸੌ।
ਇਹ ਸਾਢੇ ਉੱਨੀ ਸੌ ਦੀ ਕੇਨ ਆ, ਸਾਢੇ ਤਿੰਨ ਲੀਟਰ ਦੀ।
ਅੱਛਾ ਅੱਛਾ ਅੱਛਾ, ਹਾਂ ਫਿਰ ਛੇ ਸੌ ਦੇ ਸਾਢੇ ਕੁ ਛੇ ਸੌ ਦੇ ਨੇੜੇ ਤੇੜੇ ਹਨ।
ਆਪਣੇ ਸਾਢੇ ਛੇ, ਹਾਂ ਅੱਛਾ ਹਾਂ, ਸਾਢੇ ਛੇ ਲੀਟਰ ਤੇਲ ਪੈ ਗਿਆ ਜੀ ਅਤੇ ਆਪਣਾ ਓਇਲ ਫਿਲਟਰ ਪੈ ਗਿਆ ਜੀ ਇੱਕ ਸੌ ਨੱਬੇ ਦਾ।
ਠੀਕ ਹੈ ਜੀ। ਆਇਲ ਫਿਲਟਰ ਹੋ ਗਿਆ ਇੱਕ ਸੌ ਨੱਬੇ ਦਾ, ਸਾਢੇ ਅੱਠ ਸੌ ਦਾ।
ਡੀਜ਼ਲ ਫਿਲਟਰ ਹੈ ਆਪਣਾ ਸਾਢੇ ਅੱਠ ਸੌ ਦਾ ਜੀ।
ਠੀਕ ਹੈ ਜੀ।
ਅਤੇ ਆਹ ਆਪਣਾ ਹੋ ਗਿਆ ਏ ਸੀ ਫਿਲਟਰ ਦੋ ਸੌ ਅੱਸੀ ਦਾ ਜੀ।
ਦੋ ਸੌ ਅੱਸੀ ਦਾ ਏਸੀ ਫਿਲਟਰ ਆਪਣੀ ਲਿਓ।
ਆਹ ਮੈਂ ਸਾਢੇ ਚਾਰ ਸੌ ਲੈਵਲ ਹੈ ਜੀ।
ਠੀਕ ਹੈ, ਜਾਣੀ ਟੋਟਲ ਚੁਰੰਜਾ ਸੌ।
ਹਾਂ ਬਸ, ਹਾਂ, ਚੁਰੰਜਾ ਸੌ ਵੀਹ ਰੁਪਏ ਬਣੇ ਟੋਟਲ।
ਇਹ ਤੇ ਹੁਣ ਗੂਗਲ ਪੇ ਚੱਲੂਗਾ?
ਹਾਂਜੀ, ਚੱਲੂਗਾ ਜੀ, ਕੋਈ ਚੱਕਰ ਨਹੀਂ।
ਆ ਬਿੱਲ ਦੇ ਦਿਓ ਮੈਨੂੰ ਪਾੜ ਕੇ।
ਲਓ, ਜ਼ਰੂਰ ਜ਼ਰੂਰ ਜੀ।
ਠੀਕ ਹੈ ਜੀ, ਤੇ ਤੁਹਾਨੂੰ ਗੂਗਲ ਪੇ ਕਰ ਦਿੰਦੇ।
ਹਾਂਜੀ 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 ਹਾਂਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ। ਪਰਮਾਤਮਾ ਤੁਹਾਡੀ ਦੁਕਾਨ ਨੂੰ ਭਾਈ ਤਰੱਕੀਆਂ ਬਖਸ਼ੇ, ਹੋਰ ਛੇਤੀ ਦੇ ਕੇ ਮਿਸਤਰੀ ਤੁਹਾਡਾ ਖਹਿੜਾ ਛੱਡ ਕੇ ਜਾਵੇ ਜਿਹੜਾ ਅੰਦਰ ਲੱਗਿਆ ਵਾ। ਛੇ ਮਹੀਨੇ ਹੋ ਗਏ, ਤੁਸੀਂ ਵੀ ਕਹੀ ਜਾਂਦੇ ਮਿਸਤਰੀ ਨਹੀਂ ਹਟਦਾ ਸਾਡਾ, ਤੁਸੀਂ ਭਾਈ ਘੰਟੇ 'ਚ ਨਿਬੇੜਤਾ ਕੰਮ। ਲਓ ਜੀ, ਰਸਤੇ ਦੇ ਵਿੱਚ ਆਪਾਂ ਨੇ ਪ੍ਰੋਜੈਕਟ ਦੇਖਿਆ ਇੱਕ, ਜਿਹੜਾ ਬਿਜਲੀ ਬਚਾਊ ਯੰਤਰ ਵੀ ਹੈਗਾ ਏ ਤੇ ਬਿਜਲੀ ਬਣਾਊ ਯੰਤਰ ਇਹ ਆ। ਦੂਸਰੀ ਬਿਜਲੀ ਬਚਾਉਂਦਾ ਜਿਹੜੀ ਆਪਣੀ ਗੌਰਮੈਂਟ ਤਿਆਰ ਕਰਦੀ ਜਾਂ ਆਪਣੇ ਉਹਨਾਂ 'ਚ ਤਿਆਰ ਹੁੰਦੀ ਆ ਪਲਾਂਟਾਂ ਦੇ ਵਿੱਚ। ਇਹ ਹੈਗਾ ਇਹ ਜਿਹੜਾ ਸੋਲਰ ਦੇ ਨਾਲ ਸਿਸਟਮ, ਉਹਦੇ ਨਾਲ ਬਿਜਲੀ ਤਿਆਰ ਕਰਦੇ ਆ। ਪੰਜ ਕਿਲੋ ਵਾਟ ਦਾ ਪਲਾਂਟ ਹੈ ਇਹ। ਤੇ ਇਹ ਬਾਈ ਕਹਿੰਦੇ ਆ ਵੀ ਬਾਈ ਤੇ ਪੁੱਛਦਾ ਵੀ ਕਿੰਨੇ ਕੁ ਦਾ, ਮੇਰੇ ਖਿਆਲ 'ਚ ਕਿੰਨੇ ਦਾ ਦੱਸਿਆ ਤੁਸੀਂ ਰੇਟ ਇਹਦਾ? ਢਾਈ ਲੱਖ, ਦੋ ਦੋ ਲੱਖ, ਸਵਾ ਦੋ ਲੱਖ ਦਾ ਜੀ। ਠੀਕ ਆ ਜੀ, ਸਵਾ ਦੋ ਲੱਖ ਦੇ ਵਿੱਚ ਪ੍ਰੋਜੈਕਟ ਆ। ਆਹ ਚੀਜ਼ ਹੈਗੀ ਜਿਹੜੀ ਇਹ ਸਾਰੀ ਸ਼ੀਟ ਇਹਦੇ ਨੀਚੇ ਵੜ ਜਾਣੀ ਆ ਤੇ ਉਹ ਉੱਪਰ ਵਾਲੀ ਹੈ ਜਿਹੜੀ ਇਹਦੇ ਉੱਪਰ ਆ ਜਾਣੀ ਆ। ਇਹ ਤਿੰਨ ਇਕੱਠੀ ਹੋ ਕੇ ਇੱਕ ਟਰੋਲੀ ਜਿਹੇ ਟਾਈਪ ਬਣ ਜਾਣਾ ਇਹ। ਤੇ ਇਹਦੇ ਵਿੱਚ ਜੀ ਗੱਲ ਇੱਦਾਂ ਵੀ ਕਹਿੰਦੇ ਤਿੰਨ ਇੰਚੀ ਪ੍ਰੈਸ਼ਰ ਹੈ ਜਿਹੜਾ ਡਾਂਗ ਵਾਂਗੂ ਮਾਰਦਾ। ਹੁਣ ਇਹਦੇ ਵਿੱਚ ਸਿਸਟਮ ਇਹਨਾਂ ਨੇ ਕੁਝ ਹੋਰ ਲਾਇਆ ਵਾ, ਜਾਣੀ ਵੀ ਇਹ ਤਾਂ ਟੋਟਲੀ ਜਿਹੜਾ ਇਹਨਾਂ ਨੇ ਤਿਆਰ ਕਰਨਾ ਪੈਨਲਾਂ ਨੇ, ਉਹ ਡੀ ਸੀ ਤਿਆਰ ਕਰਨਾ ਹੈ, ਡੀ ਸੀ ਤਿਆਰ ਕਰਨਾ। ਤੇ ਇੱਕ ਕਨਵਰਟਰ ਲਾਇਆ ਵਾ ਵੀ ਡੀ ਸੀ ਤੋਂ ਏ ਸੀ ਕਰਤਾ। ਜਿਹੜੀ ਇਹਨਾਂ ਦੇ ਉਰੇ ਮੋਟਰ ਪਈ ਵੀ ਆ, ਉਹ ਪਈ ਹੋਈ ਹੈ ਜੀ ਛੇ ਦੀ, ਤੇ ਉਹਦੇ ਵਿੱਚ ਜਾਣੀ ਪਾਣੀ ਹੁਣ ਮੈਨੂੰ ਘੱਟ ਲੱਗਦਾ ਕਿਉਂਕਿ ਇੱਕ ਤਾਂ ਹੁਣ ਸੂਰਜ ਢਲ ਗਿਆ ਤੇ ਦੂਸਰਾ ਏਸੀ ਮੋਟਰ ਚੱਲ ਰਹੀ ਹੈ ਇਸ ਸਮੇਂ ਡੀਸੀ ਦੇ ਨਾਲ ਕਨਵਰਟਰ ਲਾ ਕੇ। ਤੇ ਪਾਣੀ ਹੈ ਜਿਹੜਾ ਥੋੜ੍ਹਾ ਜਿਹਾ ਇੱਕ ਚਾਰ ਇੰਚੀ ਪ੍ਰੈਸ਼ਰ ਦਾ ਆਹ ਦਿਖਦਾ, ਜਾਣੀ ਜੇ ਇਹਨੂੰ ਤਿੰਨ ਇੰਚੀ ਦੇ ਵਿੱਚ ਲੈ ਕੇ ਆਉਂਦੇ ਤਾਂ ਇਹਨੇ ਗਾਹਾਂ ਲੱਗ ਜਾਣਾ ਮਾਰਨਾ। ਜਿਉਂ ਜਿਉਂ ਦੁਪਹਿਰ ਦੀ, ਜਾਣੀ ਇਹ ਕਹਿੰਦੇ ਵੀ ਗਿਆਰਾਂ ਵਜੇ ਤੋਂ ਲੈ ਕੇ ਚਾਰ ਘੰਟੇ ਦੇ ਵਿੱਚ ਸਾਢੇ ਤਿੰਨ ਵਿੱਘੇ ਜਿਹੜੇ ਤੇ ਸਾਢੇ ਤਿੰਨ ਵਿੱਘੇ ਬੂਟਿਆਂ ਨੂੰ ਪਾਣੀ ਲਾਤਾ ਜੀ। ਨਾਲੇ ਹੈ ਵੀ ਰੇਤਲੀ ਜਗ੍ਹਾ, ਐਨ ਡੱਕਤਾ ਜੀ ਪਾਣੀ। ਕਹਿਣ ਦਾ ਭਾਵ ਵੀ ਬਹੁਤ ਸੋਹਣਾ, ਮਤਲਬ ਇੱਕ ਕੋਈ ਖਰਚਾ ਨਹੀਂ, ਕੋਈ ਲੈਣ ਨਹੀਂ ਦੇਣੀ, ਇੱਕ ਵਾਰ ਫੰਡ ਲਾਏ ਆਪਣੇ ਤੇ ਆਪਣਾ ਚੱਲ ਰਿਹਾ ਕੰਮ। ਫਿਰ ਇਹੀ ਮੈਨੂੰ ਲੱਗਦਾ ਇਹਨਾਂ ਨੂੰ ਵੀ ਪੁੱਛਦੇ ਹਾਂ ਆਪਾਂ ਜਾ ਕੇ ਵੀ ਇਹ ਘਰ ਵੀ ਯੂਜ਼ ਕਰਦੇ ਹੋਣਗੇ ਇਹਨੂੰ, ਜਦੋਂ ਏਸੀ ਤੋਂ ਨਾ ਡੀਸੀ ਤੋਂ ਏਸੀ ਉਹ ਹੋ ਗਿਆ, ਫਿਰ ਤਾਂ ਘਰ ਵੀ ਯੂਜ਼ ਕਰੇ ਸਕਦੇ ਆ ਇਹਨੂੰ। ਟਰੋਲੀ ਬਣੀ ਹੋਈ ਜੀ। ਆਹ ਪ੍ਰੋਜੈਕਟ ਜਿਹੜਾ ਉੱਪਰ ਵਾਲਾ ਇਹਨੇ ਇਕੱਠਾ ਹੋ ਜਾਣਾ ਇੱਧਰ ਨੂੰ, ਉਹ ਲਾਸਟ ਵਾਲੀ ਉਹਨੇ ਥੱਲੇ ਨਿਕਲ ਆਉਣਾ, ਇੱਕ ਜਗ੍ਹਾ ਫਿਰ ਇਕੱਠੀ ਹੋ ਜਾਂਦੀ ਇਹ। ਤੇ ਸਿਸਟਮ ਚਾਹੀਦਾ ਹੌਲੀ ਹੌਲੀ ਬਦਲਾਅ ਲੈ ਕੇ ਆਉਣਾ ਪੈਣਾ। ਦੇਖ ਲਓ ਸੂਰਜ ਵਿੱਚ ਕਿਹੋ ਜਿਹੀ ਸ਼ਕਤੀ ਹੈ ਜਿਹੜੀ ਹੁਣ ਇੱਕ ਇਹ ਬਿਜਲੀ ਪੈਦਾ ਕਰਤੀ ਇਹਨੇ।
ਪ੍ਰੋਜੈਕਟ ਸੋਚਦੇ ਆ, ਮੈਨੂੰ ਇੱਕ ਦੋ ਕੁ ਬੰਦਿਆਂ ਨੇ ਕਿਹਾ ਵੀ ਸੀਗਾ, ਤੇ ਹੁਣ ਮੇਰੇ ਖਿਆਲ 'ਚ ਸੈਂਟਰ ਗੌਰਮੈਂਟ ਵੱਲ ਤੇ ਵੀ ਕੁਝ ਸਬਸਿਡੀ ਵਾਲਾ ਵੀ ਹੈਗਾ ਸਿਸਟਮ ਕੋਈ, ਤੇ ਉਹ ਮੈਨੂੰ ਪੂਰੀ ਨੌਲੇਜ ਨਹੀਂ ਹੈਗੀ ਹਾਲੇ ਇਸ ਚੀਜ਼ ਦੀ। ਕਿਤੇ ਨੌਲੇਜ ਇਕੱਠੀ ਕਰਕੇ ਤੁਹਾਡੇ ਕੋਲ ਫੇਰ ਇਹਦੀ ਪੂਰੀ ਵੀਡੀਓ ਬਣਾਵਾਂਗੇ ਆਪਾਂ ਟੋਟਲੀ, ਤੇ ਵਿਦ ਟਰੋਲੀ ਟਰੂਲੀ ਪ੍ਰੋਜੈਕਟ ਦਾ ਸਾਰਾ ਰੇਟ ਆ ਬਾਈ। ਚਲੋ ਨਹੀਂ, ਕਈ ਵਾਰ ਹੁੰਦਾ ਬੰਦਾ ਵੀਡੀਓ 'ਚ ਨਹੀਂ ਆਉਂਦਾ ਹਨਾ, ਤੇ ਹੋਰ ਵੀ ਜਾਣਕਾਰੀ ਲੈ ਕੇ ਫਿਰ ਮੈਂ ਤੁਹਾਡੇ ਨਾਲ ਸਾਂਝੀ ਕਰਦਾ।